ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਾਣ ਪੰਜਾਬੀ ਤੇ ਅੰਤਰਰਾਸ਼ਟਰੀ ਸਾਹਿਤ ਮੰਚ ਇੰਗਲੈਂਡ ਵੱਲੋਂ ਜੋ ਪੁਸਤਕ ਅਸੀਂ ਸੰਪਾਦਿਤ ਕੀਤੀ ਹੈ, ਮੇਰੇ ਵੱਲੋਂ ਲਖਵਿੰਦਰ ਸਿੰਘ ਲੱਖਾ ਸਲੇਮਪੁਰੀ ਮੁੱਖ ਸੰਪਾਦਕ ਦੇ ਤੌਰ ਤੇ, ਇਹਦੇ ਵਿੱਚ ਯੋਗਦਾਨ ਪਾਇਆ ਸਾਡੀ ਛੋਟੀ ਭੈਣ ਸਤਿਕਾਰਯੋਗ ਲੇਖਿਕਾ UAE ਤੋਂ, ਸ਼ਾਰਜਾ ਤੋਂ ਵਰਿੰਦਰਪਾਲ ਕੌਰ ਨੇ, ਔਰ ਉਹਨਾਂ ਦੀਆਂ ਪੁਸਤਕਾਂ ਅਸੀਂ ਉਹਨਾਂ ਨੂੰ ਸਨਮਾਨ ਪੱਤਰ, ਸਨਮਾਨ ਚਿੰਨ੍ਹ ਭੇਟ ਕਰ ਰਹੇ ਹਾਂ। ਸਾਡੇ ਨਾਲ ਸਰਦਾਰ ਗੁਲਜ਼ਾਰ ਸਿੰਘ ਜੀ, ਡਾਕਟਰ ਗੁਲਜ਼ਾਰ ਸਿੰਘ ਜੀ, ਪੰਜਾਬੀ ਸਾਹਿਤ ਅਕਾਦਮੀ ਦੇ ਜਨਰਲ ਸਕੱਤਰ ਵੀ ਨਾਲ ਹਾਜ਼ਰ ਨੇ ਤੇ ਸਾਰੇ ਅਸੀਂ ਪਤਵੰਤੇ ਇਹਨਾਂ ਨੂੰ ਪੁਸਤਕਾਂ ਭੇਟ ਕਰ ਰਹੇ ਹਾਂ ਵਰਿੰਦਰਪਾਲ ਕੌਰ, ਸ਼ਾਰਜਾ, UAE ਵਾਸਤੇ। ਤੋ ਇਹ ਆਪਣੇ ਇਹਨਾਂ ਦੇ ਭਤੀਜੇ ਲੈ ਰਹੇ ਨੇ, ਪ੍ਰਵਾਨ ਕਰ ਰਹੇ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ, ਆਪ ਸਾਰਿਆਂ ਨੂੰ ਦਾਸ ਲਖਵਿੰਦਰ ਸਿੰਘ ਲੱਖਾ ਸਲੇਮਪੁਰੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਆਪ ਸਾਰੇ ਸਾਹਿਤਕਾਰ, ਲੇਖਕ ਦੋਸਤਾਂ ਨੂੰ, ਸੋਨ ਸੁਨਹਿਰੀ ਕਲਮਾਂ ਪੁਸਤਕ ਦੇ ਲੇਖਕ ਦੋਸਤਾਂ ਨੂੰ ਔਰ ਸਾਡੇ ਮਾਣ ਪੰਜਾਬੀ ਅਤੇ ਅੰਤਰਰਾਸ਼ਟਰੀ ਸਾਹਿਤਕ ਮੰਚ ਇੰਗਲੈਂਡ ਦੇ ਨਾਲ ਜੁੜੇ ਸਾਰੇ ਸਾਹਿਤਕਾਰਾਂ, ਲੇਖਕਾਂ, ਦੋਸਤਾਂ ਨੂੰ, ਪਾਠਕਾਂ ਨੂੰ, ਸਰੋਤਿਆਂ ਨੂੰ ਦਾਸ ਨਾਚੀਜ਼ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਇਹ ਜਿਹੜੀ ਆਪ ਜੀ ਦੀ ਪੁਸਤਕ ਸੋਨ ਸੁਨਹਿਰੀ ਕਲਮਾਂ, ਇਹ ਵਿਸ਼ਵ ਭਰ ਦੇ ਵਿੱਚ, ਦੇਸਾਂ ਵਿਦੇਸਾਂ ਦੇ ਵਿੱਚ ਹਰ ਥਾਂ ਤੇ ਪਹੁੰਚ ਰਹੀ ਹੈ ਔਰ ਸਾਰੀ ਦੁਨੀਆ ਤੇ ਤੁਹਾਡਾ ਨਾਮ ਇਹ ਜਾ ਰਿਹਾ, ਰੋਸ਼ਨ ਹੋ ਰਿਹਾ। ਇਹ ਸਾਰਾ ਤੁਹਾਡੀ ਆਪਣੀ ਮਿਹਨਤ ਦਾ ਸਿੱਟਾ ਹੈ ਵੀ ਜਿਹੜਾ ਤੁਸੀਂ ਵਧੀਆ ਵਧੀਆ ਲਿਖ ਕੇ, ਇਹ ਤਾਂ ਸਾਰਿਆਂ ਨੇ ਇਸ ਕਿਤਾਬ ਦੇ ਵਿੱਚ ਕਰੀਬ 80 ਲੇਖਕ ਹੋਏ ਨੇ, ਸਾਰੇ ਨਾਮਵਰ ਸ਼ਖਸੀਅਤਾਂ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਹੁਣੇ ਤੁਸੀਂ ਦੇਖਿਆ, ਅੱਜ ਦਾਸ ਪੰਜਾਬੀ ਭਵਨ ਲੁਧਿਆਣੇ ਪਹੁੰਚਿਆ ਸੀ ਔਰ ਪੰਜਾਬੀ ਸਾਹਿਤ ਅਕਾਦਮੀ ਦੇ ਦਫ਼ਤਰ ਪਤਵੰਤਿਆਂ ਨੂੰ ਮਿਲਣ ਦਾ ਸਮਾਂ ਮਿਲਿਆ, ਜਿੱਥੇ ਮੈਡਮ ਸੁਰਿੰਦਰ ਕੌਰ ਇੰਚਾਰਜ ਨੇ।
ਤੇ ਸਾਡੇ ਪੰਜਾਬੀ ਸਾਹਿਤ ਅਕਾਡਮੀ ਦੇ ਜਨਰਲ ਸਕੱਤਰ ਸਰਦਾਰ ਗੁਲਜ਼ਾਰ ਸਿੰਘ ਜੀ, ਡਾਕਟਰ ਗੁਲਜ਼ਾਰ ਸਿੰਘ ਜੀ ਪੰਧੇਰ, ਉਹਨਾਂ ਦੇ ਵੀ ਰੂਬਰੂ ਹੋਏ, ਗੱਲਾਂ ਬਾਤਾਂ ਹੋਈਆਂ। ਤੇ ਖਾਸ ਕਰਕੇ ਅੱਜ ਮੇਰਾ ਜਾਣਾ ਉੱਥੇ ਬਣਿਆ ਕਿਉਂਕਿ ਤਕਰੀਬਨ ਸਾਰੇ ਕਿਤਾਬ ਦੇ ਲੇਖਕਾਂ ਨੂੰ, ਸੋਨ ਸੁਨਹਿਰੀ ਕਲਮਾਂ ਦੇ ਲੇਖਕਾਂ ਨੂੰ ਕਿਤਾਬਾਂ ਮੇਰੇ ਹਿਸਾਬ ਨਾਲ ਪਹੁੰਚ ਚੁੱਕੀਆਂ ਨੇ। ਕੋਈ ਦੋ ਚਾਰ ਜਾਣੇ ਰਹਿੰਦੇ ਆ, ਉਹਨਾਂ ਨੂੰ ਵੀ ਜਿਹੜੇ ਨਹੀਂ ਪਹੁੰਚ ਸਕੇ ਸਮਾਗਮਾਂ ਤੇ, ਅੰਮ੍ਰਿਤਸਰ, ਮੋਹਾਲੀ, ਕਿਉਂ ਜਿੱਥੇ ਵੀ ਪੁਸਤਕ ਭੇਟ ਦਾ ਸਮਾਗਮ ਹੋਇਆ ਜਾਂ ਰਿਲੀਜ਼ਿੰਗ ਦਾ ਸਮਾਗਮ ਹੋਇਆ, ਜਿੱਥੇ ਨਹੀਂ ਪਹੁੰਚ ਸਕੇ, ਉਹ ਮੈਂ ਦੇਖ ਰਿਹਾ ਇੱਕ ਦੋ ਨਾਮ ਮੇਰੇ ਕੋਲੇ ਰਹਿ ਗਏ, ਉਹ ਵੀ ਕੱਲ੍ਹ ਨੂੰ ਅਸੀਂ ਪੋਸਟ ਕਰ ਦਿਆਂਗੇ। ਔਰ ਖਾਸ ਕਰਕੇ ਅੱਜ ਲੁਧਿਆਣੇ ਜਾਣ ਦਾ ਮਕਸਦ ਸੀ ਕਿ ਸਾਡੇ ਇੱਕ ਬਹੁਤ ਪਿਆਰੀ ਲੇਖਿਕਾ UAE Sharjah ਤੋਂ ਵਰਿੰਦਰਪਾਲ ਕੌਰ ਬਬਲੀ, ਜਿਨ੍ਹਾਂ ਨੇ ਏਡੀ ਦੂਰੋਂ ਬੈਠਿਆਂ ਪੰਜਾਬੀ ਨੂੰ ਮੁੱਖ ਰੱਖਦਿਆਂ, ਜਿਹੜੇ ਪੰਜਾਬੀ ਨਾਲ ਸਾਡੇ ਮੰਚ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ, ਉਹਨਾਂ ਨੇ ਰਚਨਾਵਾਂ ਭੇਜੀਆਂ ਸੀ, ਉਹਨਾਂ ਦੀਆਂ ਰਚਨਾਵਾਂ ਛਪੀਆਂ ਸੀ ਕਿਤਾਬ ਦੇ ਵਿੱਚ, ਤੇ ਉਹਨਾਂ ਦਾ ਕਿਸੇ ਕਾਰਨ ਕਰਕੇ ਇੰਡੀਆ ਗੇੜਾ ਨਹੀਂ ਲੱਗਦਾ ਸੀ, ਭਾਰਤ ਪੰਜਾਬ ਨਹੀਂ ਆਉਣਾ ਹੋ ਰਿਹਾ ਸੀ, ਤੇ ਉਹਨਾਂ ਦਾ ਪਰਿਵਾਰ ਪਿੱਛੇ ਹੈ ਇੱਥੇ ਲੁਧਿਆਣੇ ਦੇ ਵਿੱਚ। ਤੇ ਫਿਰ ਕੋਈ ਸਮਾਂ ਤੈਅ ਕਰਕੇ ਤੇ ਅੱਜ ਮੈਂ ਉੱਥੇ ਪਹੁੰਚਿਆ ਸੀ ਉਹਨਾਂ ਨੂੰ ਕਿਤਾਬਾਂ, ਸਨਮਾਨ ਪੱਤਰ, ਸਨਮਾਨ ਚਿੰਨ੍ਹ ਭੇਟ ਕਰਨ ਵਾਸਤੇ। ਤੇ ਬੜਾ ਵਧੀਆ ਉੱਥੇ ਸਾਡਾ ਪ੍ਰੋਗਰਾਮ ਬਣਿਆ ਇਹ, ਕਿਉਂਕਿ ਪੰਜਾਬੀ ਸਾਹਿਤ ਅਕਾਦਮੀ ਦੇ ਵਿੱਚ ਆਪਣੇ ਜਨਰਲ ਸਕੱਤਰ ਡਾਕਟਰ ਗੁਲਜ਼ਾਰ ਸਿੰਘ ਜੀ ਪੰਧੇਰ ਮਿਲ ਗਏ ਤੇ ਉੱਥੇ ਫਿਰ ਉਹਨਾਂ ਦੇ ਦਫ਼ਤਰ ਦੇ ਵਿੱਚ ਵੀ ਚਾਹ ਪਾਣੀ ਪੀਣ ਉਪਰੰਤ ਅਸੀਂ ਉਹ ਪੁਸਤਕਾਂ ਵਰਿੰਦਰਪਾਲ ਕੌਰ ਬਬਲੀ ਸ਼ਾਰਜਾ UAE ਤੋਂ ਜਿਹੜੇ ਹੈਗੇ ਨੇ, ਉਹਨਾਂ ਦੇ ਭਰਾ ਤੇ ਉਹਨਾਂ ਦਾ ਭਤੀਜਾ ਅਮਨਦੀਪ ਸਿੰਘ ਭਰਾ ਉਹਨਾਂ ਦਾ ਤੇ ਯਸ਼ਰੀਤ ਸਿੰਘ ਉਹਨਾਂ ਦਾ ਭਤੀਜਾ, ਉਹ ਕਿਤਾਬਾਂ ਲੈਣ, ਸਨਮਾਨ ਲੈਣ ਪਹੁੰਚੇ ਸੀ ਤੇ ਬੜੇ ਸ਼ਰਧਾ ਭਾਵਨਾ ਨਾਲ ਅਸੀਂ ਸਤਿਕਾਰ ਸਹਿਤ ਉਹਨਾਂ ਨੂੰ ਕਿਤਾਬਾਂ ਭੇਟ ਕੀਤੀਆਂ, ਸਨਮਾਨ ਪੱਤਰ ਔਰ ਸਨਮਾਨ ਚਿੰਨ੍ਹ ਦੇ ਕੇ ਮੰਚ ਵੱਲੋਂ ਅਸੀਂ ਉਹਨਾਂ ਦਾ ਸਵਾਗਤ ਕੀਤਾ, ਸਨਮਾਨਿਤ ਕੀਤਾ। ਸੋ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ, ਜਿਹੜੀ ਵੀਡੀਓ ਛੋਟਾ ਜਿਹਾ ਕਲਿੱਪ ਅਸੀਂ ਬਣਾਇਆ ਸੀ 1 ਮਿੰਟ ਦਾ, ਕਿਉਂਕਿ ਉੱਥੇ ਸਮਾਂ ਹੈ ਨਹੀਂ ਸੀਗਾ, ਪੰਧੇਰ ਸਾਹਿਬ ਨੇ ਵੀ ਜਾਣਾ ਸੀ, ਹੋਰ ਵੀ ਸਾਰੇ ਪਤਵੰਤੇ ਹਾਜ਼ਰ ਸੀ। ਤੇ ਮੇਰੇ ਨਾਲ ਇੱਥੋਂ ਸੀ ਸਾਡੇ ਸਰਦਾਰ ਜਰਮਲ ਸਿੰਘ ਜੀ ਬੀੜ ਰੌਕੇ ਤੋਂ ਗਏ ਸੀ ਮੇਰੇ ਨਾਲ, ਤੇ ਅਸੀਂ ਉਹਨਾਂ ਨੂੰ ਇਹ ਕਿਤਾਬਾਂ ਭੇਟ ਕਰਕੇ ਤੇ ਖੁਸ਼ੀ ਮਹਿਸੂਸ ਕਰਦੇ ਹਾਂ ਮੰਚ ਵੱਲੋਂ। ਇਸੇ ਤਰ੍ਹਾਂ ਬਾਕੀ ਹੋਰ ਵੀ ਜਿਹੜੇ ਲੇਖਕ ਰਹਿ ਗਏ ਨੇ, ਜਿਨ੍ਹਾਂ ਤੱਕ ਮੈਂ ਨਹੀਂ ਪਹੁੰਚ ਸਕਦਾ, ਜਿਹੜੇ ਮੇਰੇ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਫਿਰ ਅਸੀਂ ਪੰਜ ਚਾਰ ਜਿਹੜੇ ਰਹਿ ਗਏ ਨੇ, ਉਹਨਾਂ ਨੂੰ ਕੱਲ੍ਹ ਨੂੰ ਪੋਸਟ ਕਰਨੀਆਂ ਨੇ। ਤੇ ਪਟਿਆਲੇ ਨੂੰ ਜਾ ਰਿਹਾ ਮੈਂ। ਪਟਿਆਲੇ ਵੀ ਸਾਡੇ ਕਾਫੀ ਲੇਖਕ ਹੈ ਨੇ, ਸਾਡੇ ਮੰਚ ਦੇ ਅਹੁਦੇਦਾਰ ਹੈ ਨੇ, ਤੇ ਸੋਮਵਾਰ ਨੂੰ ਪਟਿਆਲੇ ਜਾਣਾ ਹੈ। ਤੇ ਪਟਿਆਲੇ ਵੀ ਭਾਸ਼ਾ ਦੇ ਵਿੱਚ ਮਿਲ ਕੇ ਸਾਰਿਆਂ ਨੂੰ, ਪਤਵੰਤਿਆਂ ਨੂੰ, ਡਾਇਰੈਕਟਰ ਸਾਹਿਬ ਨੂੰ ਤੇ ਜਿਹੜੇ ਆਪਣੇ ਡਿਪਟੀ ਡਾਇਰੈਕਟਰ ਨੇ, ਸਾਰਿਆਂ ਨੂੰ ਮਿਲ ਕੇ ਗੱਲਬਾਤ ਕਰਾਂਗੇ। ਤੇ ਨਾਲੇ ਅਗਲੀਆਂ ਕਿਤਾਬਾਂ ਜੋ ਆ ਰਹੀਆਂ ਨੇ, ਤਿਆਰ ਹੋ ਰਹੀਆਂ ਨੇ ਇਸ ਟਾਈਮ, ਉਹ ਵੀ ਰਿਲੀਜ਼ਿੰਗ ਦਾ ਸਮਾਂ ਤੈਅ ਕਰਾਂਗੇ। ਸੋ ਇਹ ਮੈਂ ਇੰਨਾ ਕੁ ਦੱਸਦਾ ਖੁਸ਼ੀ ਮਹਿਸੂਸ ਕਰਦਾ ਕਿ ਅੱਜ ਅਸੀਂ ਉਹ ਸਾਡੀ ਬਹੁਤ ਪਿਆਰ ਵਾਲੀ ਲੇਖਿਕਾ UAE ਤੋਂ ਵਰਿੰਦਰਪਾਲ ਕੌਰ ਬਬਲੀ ਨੂੰ ਅਸੀਂ ਆਪਦੇ ਵੱਲੋਂ ਕਿਤਾਬਾਂ ਮੈਂ ਭੇਟ ਕਰ ਆਇਆ ਤੇ ਉਹ ਅਗਲਾ ਕਾਰਜ ਉਹਨਾਂ ਦਾ ਵੀ ਕੋਈ ਇੰਡੀਆ ਤੋਂ ਜਾਏਗਾ ਜਾਂ ਉੱਧਰੋਂ ਕੋਈ ਆਏਗਾ ਤੇ ਉਹਨਾਂ ਤੱਕ ਪਹੁੰਚਣਗੀਆਂ। ਜਿਉਂ-ਜਿਉਂ ਦੇਸਾਂ ਵਿਦੇਸਾਂ ਵਿੱਚ, ਕੈਨੇਡਾ ਦੇ ਵਿੱਚ ਵੀ, ਇੰਗਲੈਂਡ ਦੇ ਵਿੱਚ ਵੀ, ਆਪਣੇ ਹੋਰ ਵੀ ਸਾਰੇ ਦੇਸ਼ਾਂ ਦੇ ਵਿੱਚ ਇਹ ਕਿਤਾਬ ਪਹੁੰਚੀ ਹੈ ਤੁਹਾਡੀ। ਤੇ ਬਹੁਤ ਬਹੁਤ ਸਾਰੇ ਕਿਤਾਬ ਦੇ ਸੋਨ ਸੁਨਹਿਰੀ ਕਲਮਾਂ ਦੇ ਸਾਰੇ ਲੇਖਕਾਂ ਨੂੰ ਬਹੁਤ ਬਹੁਤ ਵਧਾਈਆਂ। ਤੇ ਇਸੇ ਤਰ੍ਹਾਂ ਮਾਲਕ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਬਖਸ਼ੇ, ਤੁਹਾਡਾ ਨਾਂ ਦੁਨੀਆ ਤੇ ਰੋਸ਼ਨ ਹੋਵੇ। ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਦੀ, ਸੱਭਿਆਚਾਰ ਦੀ, ਸਾਡੇ ਵਿਰਸੇ ਦੀ, ਪੰਜਾਬ ਪੰਜਾਬੀਅਤ ਦੀ ਸੇਵਾ, ਵਾਤਾਵਰਨ ਦੀ ਸੇਵਾ ਕਰਦੇ ਰਹੀਏ, ਮਿੱਟੀ ਪਾਣੀ ਦੀ ਸੇਵਾ ਕਰਦੇ ਰਹੀਏ, ਬਚਾਉਣ ਦੀ ਗੱਲ ਕਰਦੇ ਰਹੀਏ ਤੇ ਇਸੇ ਤਰ੍ਹਾਂ ਸਾਡਾ ਇਹ ਜੀਵਨ ਬੀਤੇ, ਖੁਸ਼ੀਆਂ ਸੁੱਖ ਪ੍ਰਦਾਨ ਕਰਨ ਮਾਲਕ ਸਭਨਾਂ ਨੂੰ। ਸੋ ਇੱਥੇ ਇੰਨਿਆਂ ਵਿਚਾਰਾਂ ਦੀ ਸਾਂਝ ਪਾਉਂਦੇ ਹੋਇਆ ਇਜਾਜ਼ਤ ਚਾਹਾਂਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।